ਸਤਿ ਸ੍ਰੀ ਅਕਾਲ ਜੀ, ਆਪਣੇ ਜਿੰਨੇ ਵੀ YouTube channel ਚਲਾਉਂਦੇ ਆ ਉਹਨਾਂ ਨੂੰ ਮੇਰੇ ਵੱਲੋਂ। ਤੇ ਆਪਾਂ ਪਾਇਆ ਕਰਾਂਗੇ ਹੁਣ ਵੀਡੀਓ ਜਿੰਨੀਆਂ ਵੀ ਆ, ਜੋ ਕੁਛ ਵੀ ਕਰੀਦਾ ਵਾ, ਜਿਮ ਜਾਈਦਾ ਵਾ, ਗਰਾਊਂਡ ਜਾਈਦਾ ਵਾ, ਜਾਂ ਜਿੰਨੀ ਵੀ ਐਕਟੀਵਿਟੀ ਆ, ਜੋ ਵੀ ਕੰਮ ਧੰਦਾ ਕਰੀਦਾ ਵਾ, ਨਾਲ ਫਨ ਸ਼ਨ ਚੱਲਿਆ ਕਰੂਗਾ ਪੂਰਾ। ਤੇ ਹੁਣ ਆਪਾਂ ਚੱਲੇ ਆ ਜਿਮ ਤੇ ਧੁੰਦ ਬਹੁਤ ਪਈ ਆ ਤੇ ਤੁਹਾਨੂੰ ਵਿਖਾਲਦੇ ਫਿਰ ਜਿਮ ਆਪਣਾ ਜਾਂਦੇ ਜਾਂਦੇ, ਜੋ ਵੀ ਵਿੱਚ ਦਿਖੂਗਾ ਵਧੀਆ ਉਹ ਵਿਖਾਲਦੇ ਆ, ਕੋਈ ਵਧੀਆ ਚੀਜ਼ ਹੁੰਦੀ ਜਾਂ ਕਿੱਦਾਂ ਵੀ ਆ। ਓਕੇ, ਫਿਰ ਆ ਜਾਓ, ਚੱਲਦੇ ਜਿਮ ਨੂੰ। ਹਾਂਜੀ ਵੀ, ਤੇ ਧੁੰਦ ਬਹੁਤ ਜ਼ਿਆਦਾ ਪਈ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਸੀ ਕਿ ਜਿੰਨੇ ਵੀ ਆਪਣੇ ਭਰਾ ਜਾਂ ਭੈਣਾਂ ਜਿੰਨੇ ਵੀ ਵੇਂਹਦੇ ਆ ਆਪਣੀਆਂ ਵੀਡੀਓ ਤੇ ਸਬਸਕ੍ਰਾਈਬ ਨਹੀਂ ਤੁਸੀਂ ਕਰਦੇ, ਤੇ ਨਾ ਉੱਦਾਂ ਮੈਂ ਕਿਹਾ ਵੀ ਨਹੀਂ ਆ ਪਹਿਲੋਂ, ਕਿਉਂ ਕੰਮ ਅਜੇ ਨਵਾਂ ਨਵਾਂ ਵਾ ਤੇ ਹਜੇ ਫੁੱਲ ਮਤਲਬ ਵੱਤਰ ਜਿਹਾ ਨਹੀਂ ਆਇਆ ਪੂਰਾ ਕਹਿਣ ਦਾ। ਤੇ ਤੁਸੀਂ ਜਿੰਨੇ ਵੀ ਆਪਣੇ ਹੈਗੇ ਆ ਚਾਹੁਣ ਵਾਲੇ, ਤੇ ਸਾਰਿਆਂ ਨੇ ਸਬਸਕ੍ਰਾਈਬ ਕਰਿਓ ਚੈਨਲ ਆਪਣਾ ਤੇ ਲਾਈਕ ਤੇ ਸ਼ੇਅਰ ਕਰ ਦਿਓ ਤੇ ਵਧੀਆ ਹੋ ਜਾਊਗਾ। ਕਿਉਂ ਜਿੰਨੇ ਵੀ ਆਂਦੇ ਸਬਸਕ੍ਰਾਈਬਰ ਵਧਣਗੇ, ਫਿਰ ਓਨਾ ਹੀ ਵਧੀਆ ਚੱਲਦਾ ਵਾ ਚੈਨਲ। ਤੇ ਜਿਉਂ ਜਿਉਂ ਇਹਦਾ ਵੱਤਰ ਆ ਜਾਊਗਾ ਤੇ ਉਸ ਹਿਸਾਬ ਨਾਲ ਫਿਰ ਆਪਾਂ ਚਲਾਇਆ ਕਰਾਂਗੇ ਵਧੀਆ ਕੰਮ। Okay, good. ਹੁਣ ਆਪਾਂ ਆ ਗਏ ਆ ਜੀ ਘੁਮਾਣ। ਅੱਜ ਹੁਣ ਹੋ ਗਿਆ, ਅੱਜ ਤੋਂ ਵਿਆਹ ਚਾਲੂ ਸਿਆਲਾਂ 'ਚ ਤੇ ਵਿਆਹ ਪਹਿਲਾ ਵਾ। ਅੱਜ ਕੋਟ ਪੈਂਟ ਕਰਾ ਲਈਏ ਡਰਾਈ ਕਲੀਨ ਕਿ ਪ੍ਰੈਸ ਕਰਾਉਣਾ ਆਪਾਂ? ਅੱਜ ਪਹਿਲੇ ਦਿਨ ਤਾਂ ਪ੍ਰੈਸ ਹੀ ਕਰਾਉਣਾ, ਕੰਮ ਹੋ ਗਿਆ ਲੇਟ ਆਪਣਾ।
ਪ੍ਰੈਸ ਕਰਾਉਣਾ।
ਜਾਂ ਆਪਣੇ ਆ ਡਰਾਈ ਕਲੀਨ ਵਾਲਾ ਬਾਹਰ ਹੀ ਖਲੋਤਾ, ਲੋਕੀ ਆਉਂਦੇ ਆ ਸਵਖਤੇ ਸਵਖਤੇ ਤੇ ਇਹਨੂੰ ਦਿੰਦੇ ਆ ਕੋਟ ਪੈਂਟ। ਹੈ ਮਾਇਆ ਵੱਟ ਲਈ ਇਹਨੇ ਤੇ ਮੈਂ ਵੀ ਫੜਾਵਾਂ ਇਹਨੂੰ ਕੁਛ। ਇੱਕੋ ਮਿੰਟ ਤੂੰ ਰੋਕ, ਕਰ ਦੂਗਾ ਆਪਣਾ ਪ੍ਰੈਸ ਮਿੰਟੋ ਮਿੰਟ।
ਕਰ ਦੇਣਾ, ਕਰ ਦੇਣਾ।
ਚੱਲਦਾ ਇਹ ਪ੍ਰੋਗਰਾਮ?
ਚੱਲਦਾ ਚੱਲ, ਦੇ ਆਏ ਜੇ।
ਹੋਰ ਮੈਂ ਕਿਹਾ ਵਿਆਹਾਂ ਦਾ ਕੰਮ ਸੀਜ਼ਨ ਹੋ ਗਿਆ ਚਾਲੂ ਤੇ ਮੈਨੂੰ ਤਾਂ ਅੱਗੇ ਲੋਕ ਜਿੰਨੇ ਵੀ ਆਪਣੇ ਆ ਖੇਡਣ ਵਾਲੇ ਸਾਰਿਆਂ ਨੂੰ ਪਤਾ ਵਿਆਹ ਵੀ ਹੋ ਜਾਂਦਾ ਜ਼ਿਆਦਾ ਸਿਆਲਾਂ 'ਚ। ਮੈਂ ਥੋੜੇ ਘੱਟ ਖੇਡੀ ਦੇ ਆ, ਦਿਨ ਆ ਨਿੱਕੇ ਹੀ ਜਿੱਦਾਂ।
ਤੇ ਅੱਜ ਜਿੰਨਾ ਵੀ ਆ ਦਸੰਬਰ ਮਹੀਨਾ ਤੇ ਜਨਵਰੀ ਫਰਵਰੀ ਦੇ ਵਿੱਚ ਆਵਾਂਗੇ, ਫੁੱਲ ਮਾਰਕੀਟ 'ਚ ਆਵਾਂਗੇ। ਮਤਲਬ ਕਿ ਜਿੱਦਾਂ ਜ਼ਿਆਦਾ ਮੈਚ ਖੇਡਣੇ, ਜਿੱਦਾਂ ਮੈਂ ਖੇਡਦਾ ਫਿਰ ਤਾਂ ਡੇਲੀ ਖੇਡਦਾ ਵਾਂ, ਤੇ ਫਿਰ ਫਰਵਰੀ 'ਚ ਕਰਾਂਗੇ ਚਾਲੂ। ਨਾਲ ਇਹ ਵੀ ਜਾਣਕਾਰੀ ਦੇ ਦਿੰਦੇ ਆਪਣੇ ਜਿੰਨੇ ਵੀ ਚਾਹਣ ਵਾਲੇ ਵੀ ਘੱਟ ਕਿਉਂ ਖੇਡੀ ਦੇ, ਵੀ ਦਿਨ ਨਿੱਕੇ ਆ, ਡਾਈਟ ਖਾਧੀ ਨਹੀਂ ਜਾਂਦੀ ਜਿੱਦਾਂ, ਤੇ ਮਿਹਨਤ ਮੂਹਨਤ ਨਹੀਂ ਲੱਗਦੀ। ਹੁਣ ਜਿੱਦਾਂ ਵੀ ਬਾਹਰ ਵਾਲਾ ਸੀਜ਼ਨ ਆਪਣਾ ਬਹੁਤ ਵੱਡਾ ਸੀ ਤੇ ਬਾਹਰੋਂ ਖੇਡ ਕੇ ਆਏ ਆ, ਤੇ ਬਾਹਰ ਹੁਣ ਜਿੰਨਾ ਵੀ ਆ ਸਾਰਾ ਵੀ ਮਹੀਨੇ 7-8 ਹੀ ਲੰਘ ਗਏ ਆ ਜਿੰਨੇ। ਉਸ ਤੋਂ ਬਾਅਦ ਚ ਮੁੜ ਕੇ ਫਿਰ ਨਿਊਜ਼ੀਲੈਂਡ ਚੱਲ ਗਏ, ਫਿਰ ਬਹਿਰੀਨ ਚੱਲ ਗਏ। ਘਰੇ ਵੀ ਫਿਰ ਫੈਮਿਲੀ ਨੂੰ ਟਾਈਮ ਨਹੀਂ ਦੇ ਹੁੰਦਾ। ਤੇ ਬਸ ਵੀ ਹੁਣ ਥੋੜ੍ਹੀ ਜਿਹੀ ਜਿੱਦਾਂ ਰੈਸਟ ਜਿਹੀ ਹੋ ਜੂਗੀ, ਤੇ ਨਾਲੇ ਮਾੜੀਆਂ ਮੋਟੀਆਂ ਜਿੰਨੀਆਂ ਖਿੱਚਾਂ ਖੁੱਚਾਂ ਹੁੰਦੀਆਂ ਵੱਜੀਆਂ ਕੋਈ ਨਾ ਮਸਲਾਂ ਨੂੰ ਕਵਰ ਹੋ ਜਾਂਦਾ ਵਾ, ਤੇ ਪ੍ਰੋਪਰ ਡਾਈਟ ਡੂਟ ਖਾ ਲਾਂਗੇ ਵਧੀਆ, ਤੇ ਕੀ ਕੀ ਖਾਈਦਾ ਚਲੋ ਉਹ ਵੀ ਦੱਸਿਆ ਕਰਾਂਗੇ। ਵੀ ਜਿੱਦਾਂ ਜੇ ਆਪਣੇ ਜਿੰਨੇ ਵੀ ਪਲੇਅਰ ਆ ਕੋਈ ਸਿੱਖ ਲਏ ਆਪਣੇ ਤੋਂ ਜਾਂ ਕਿੱਦਾਂ, ਤੇ ਵਧੀਆ ਹੀ ਆ ਉਹਦੇ ਲਈ। ਤੇ ਠੀਕ ਆ ਵੀ ਇਹ ਆਪਣਾ ਵਾ ਅੱਡਾ, ਘੁਮਾਣ ਅੱਡਾ, ਤੇ ਜਿਨ੍ਹਾਂ ਨੂੰ ਨਹੀਂ ਵੀ ਪਤਾ ਬੋਰਡ ਤੇ ਮਾਰਦੇ ਵੀ ਆਪਣਾ ਕਿਹੜਾ ਕਿੱਥੇ ਕੀ ਪੈ ਜਾਂਦਾ ਕੰਮ, ਜਿਹੜੇ ਮਤਲਬ ਦੂਰ ਦੇ ਆਪਣੇ ਚਾਹਣ ਵਾਲੇ ਆ, ਨੇੜੇ ਵਾਲਿਆਂ ਨੂੰ ਤਾਂ ਪਤਾ ਹੀ ਆ। ਤੇ ਸਹੀ ਆ, ਜੇ ਸਵੇਰਾ ਸਵੇਰਾ ਵਾ ਤੇ ਓਕੇ।
ਸਬਜ਼ੀ।
ਇਹ ਆ ਛੋਟੀ ਜਿਹੀ ਮੰਡੀ ਲੱਗਦੀ ਆਪਣੇ ਇੱਥੇ। ਓਕੇ, ਫਿਰ ਚੱਲੀਏ ਜਿਮ ਫਿਰ। ਇਹ ਮਿੱਤਰਾ ਪਹੁੰਚ ਗਏ ਅਸੀਂ ਆਪਾਂ ਆਪਣੇ ਜਿਮ, ਤੇ ਗੱਡੀਆਂ ਤਾਂ ਲੱਗੀਆਂ ਉੱਦਾਂ, ਹੁਣ ਕਿੱਥੇ ਲਾਈਏ ਆਪਣੀ ਗੱਡੀ ਹੈ?
ਇੱਦਾਂ ਜਿਹਾ ਕਰਕੇ ਲਾ ਲਓ।
ਠੀਕ ਆ, ਆਹ ਉੱਦਾਂ ਹੈਗੀ ਆਪਣੀ ਪਾਰਕਿੰਗ ਆ ਤਾਂ ਉੱਦਾਂ ਪੱਕੀ ਹੁੰਦੀ ਆ, ਇੱਥੇ ਲਾ ਦਈਏ। ਚਲੋ ਵੀ ਡਨ ਹੋ ਗਿਆ ਕੰਮ, ਹੁਣ ਲਾਤੀ ਪਾਰਕਿੰਗ। ਆ ਜਾਓ।
ਚਲੋ ਮਿਲਦੇ ਹਾਂ ਹੁਣ ਜਿਮ ਦੇ ਅੰਦਰ।
ਤੂੰ ਫਿਰ ਤੂੰ ਵੀ ਕਮੈਂਟਰੀ ਪੂਰੀ ਕਰਿਆ ਕਰ, ਹੈਂ। ਖੁਸ਼ ਖੁਸ਼ ਦਾ ਵਿਖਾਲਦੇ ਤੁਹਾਨੂੰ ਵੀ ਜਿਹੜਾ ਆਪਣਾ ਮਿੱਤਰ ਆ, ਕੌਣ ਫੜ ਕੇ ਰੱਖਦਾ ਵਾ। ਆ ਜਾਓ ਫਿਰ। ਇਹ ਆਪਣੇ ਰਣਵੀਰ ਸਿੰਘ ਦਾ ਜਿਮ R2 fitness. ਇਹ ਮੁੰਡੇ ਨੇ ਕੀ ਕੀਤਾ ਵਾ, ਇਹ ਪੰਜਾਬ ਦਾ ਚੈਂਪੀਅਨ ਰਿਹਾ ਵਾ ਤੇ ਮਿਸਟਰ ਪੰਜਾਬ ਬਣਿਆ ਸੀ। ਲਾਉਂਦੇ ਆ ਜੇ ਜਿਮ 'ਚ ਹੋਇਆ ਸ਼ੇਰ। ਇਹ ਆਪਣੇ ਮਹਿਤੇ ਦੀ ਲੋਕੇਸ਼ਨ ਆ, ਬਹੁਤ ਵਧੀਆ ਜਿਮ ਆਪਣਾ। ਇਹ ਚੰਗੇ ਆਉਂਦੀ ਪਬਲਿਕ ਆ। ਵਿਖਾ ਮੋਟਰਸਾਈਕਲ ਕਿੰਨੇ ਕੁ ਲੱਗੇ ਆ। ਤੇ ਚੱਲ ਕਰ ਦਿਓ।
ਹਾਂਜੀ, ਵੀ ਹੁਣ ਆਪਾਂ ਨੂੰ ਮਿਲਿਆ ਆਪਣਾ ਭਰਾ ਪ੍ਰੀਤ, ਤੇ ਪ੍ਰੀਤ ਨਾਲ ਕੀਤੀਆਂ ਆਪਾਂ ਗੱਲਾਂ ਬਾਤਾਂ। ਮੁੰਡਾ ਬਹੁਤ ਸਾਊ ਆ ਤੇ ਆਪਣਾ jim 'ਚ ਟ੍ਰੇਨਰ ਵੀ ਆ, ਤੇ ਦੱਸਦਾ ਵਾ ਆਪਾਂ ਨੂੰ ਵੀ ਕਿਹੜਾ ਕਿਹੜਾ ਭਾਜੀ ਉਹਦਾ ਸੈੱਟ ਲਾਓ। ਸੈੱਟ ਬਹੁਤੇ ਤੇ ਮੈਂ ਚਲੋ ਜ਼ਿਆਦਾ ਇਹਦਾ ਕੰਮ 'ਚ ਨਹੀਂ ਪੈਂਦਾ, ਵੀ ਕੰਮ ਤੇ ਆਪਣਾ ਵਾ ਕਬੱਡੀ ਦਾ। ਫਿਰ ਇਹਨੇ ਸ਼ੇਰ ਨੇ ਦੱਸਿਆ ਵੀ ਚਲੋ ਲਾ ਲਓ ਭਾਈ ਤੁਸੀਂ ਟਰੈਡਮਿਲ 'ਤੇ। ਫਿਰ ਟਰੈਡਮਿਲ ਨੂੰ ਕਰਤਾ ਪੂਰਾ ਇਨਕਲੇਨ ਚੁੱਕ ਕੇ ਸਾਰਾ ਆਪਾਂ, ਤੇ ਫਿਰ ਇਹਦੇ ਉੱਤੇ ਲਾਏ 10-12 ਮਿੰਟ ਪੂਰੇ 13। ਫੇਰ ਲਾਈਆਂ ਆਪਾਂ ਐਕਸਰਸਾਈਜ਼ਾਂ ਜਿੰਨੀਆਂ ਵੀ ਸਾਰੀਆਂ, ਤੇ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਜਿਹੇ ਆਪਾਂ ਤੁਹਾਨੂੰ ਸ਼ਾਰਟ ਵਿਖਾਲਦੇ ਹਾਂ ਵੀ ਕੀ ਕੀ ਕਿਹੜੀਆਂ ਕਿਹੜੀਆਂ ਮੇਨ, ਮਤਲਬ ਕਿ ਜਿੱਦਾਂ ਕੱਟ ਕੇ ਵੀ ਪੂਰੀ ਪ੍ਰੋਪਰ ਤੇ ਬਹੁਤ ਵੱਡੀ ਹੋ ਜਾਣੀ ਸੀ। ਆਪਾਂ ਕੀਤੀਆਂ ਸਾਰੀਆਂ ਐਕਸਰਸਾਈਜ਼ਾਂ। ਐਕਸਰਸਾਈਜ਼ਾਂ ਨਾਲ ਐਨ ਵੀ ਮਤਲਬ ਇੱਕ ਵਾਰੀ ਜਿੰਨੀਆਂ ਫੁੱਲ ਕਰ ਲਓ, ਇਹਦੇ ਨਾਲ ਬਾਡੀ ਪੂਰੀ ਇੱਕ ਵਾਰੀ ਖੁੱਲ੍ਹ ਜਾਂਦੀ ਹੈ। ਖੋਲ੍ਹ ਕੇ ਬਾਡੀ ਅਤੇ ਫਿਰ ਮਤਲਬ ਕਿ ਐਨ ਪੂਰਾ ਜਿੰਨਾ ਵੀ ਆ jim ਕਰਨ ਦਾ ਜਾਂ ਜੋ ਵੀ ਆਪਾਂ ਉੱਥੇ ਡੰਡ ਲਾਉਣੇ ਆ, ਅਤੇ ਪੂਰਾ ਮਜ਼ਾ ਆਉਂਦਾ। ਸਟੈਚਿੰਗ ਐਨ ਖਿੱਚ ਕੇ ਕਰ ਲਓ ਜਿੰਨੀ ਵੀ ਆਪਣੀ ਇੱਕ ਵਾਰੀ, ਅਤੇ ਸਟੈਚਿੰਗ ਦੇ ਨਾਲ, ਸਟੈਚਿੰਗ ਤੋਂ ਬਿਨਾਂ ਬੰਦਾ ਮਤਲਬ ਕਿ ਬਹੁਤ ਔਖਾ ਵਾ, ਮੁੜ ਕੇ ਮਸਲ ਮੁਸਲ ਖਿੱਚੇ ਜਾਂਦੇ ਆ। ਅਤੇ ਉਸ ਤੋਂ ਬਾਅਦ 'ਚ ਫਿਰ ਅਸੀਂ ਲਾਏ ਆ ਡੰਬਲ। ਡੰਬਲ ਮਤਲਬ ਕਿ ਸਿੰਪਲ ਹੀ ਲਾਈ ਦੇ, ਕੋਈ ਐਡਾ ਮਸਲ ਮੁਸਲ ਬਣਾਉਣ ਵੱਲ ਨਹੀਂ ਮੈਂ ਜਾਂਦਾ ਜ਼ਿਆਦਾ, ਵੀ ਇਹੋ ਹੀ ਆ ਜਿੰਨਾ ਮਤਲਬ ਕਿ ਕਬੱਡੀ ਦੇ ਵਿੱਚ ਜਿਹੜਾ ਚੀਜ਼ਾਂ ਕੰਮ ਆਉਂਦੀਆਂ ਉਹੀ ਕੰਮ ਕਰਦਾ ਮੈਂ ਸਾਰੇ, ਅਤੇ ਉਹੀ ਸੈੱਟ ਰਹਿੰਦਾ। ਜੇ ਇੰਨੇ ਵੀ ਆਪਾਂ ਮਸਲ ਬਣਾਵਾਂਗੇ ਬਾਅਦ 'ਚ ਤੰਗ ਹੋਈਦਾ ਵਾ, ਅਤੇ ਹਰੇਕ ਦੀ ਆਪੋ ਆਪਣੀ ਸੋਚਣੀ ਆ। ਅਤੇ ਉਹ ਤੋਂ ਬਾਅਦ 'ਚ ਫਿਰ ਮੈਂ ਲਾਈ ਲੈੱਗ, ਅਤੇ ਲੈੱਗ ਬਹੁਤ ਜ਼ਰੂਰੀ ਆ ਖੇਡਣ ਵਾਲਿਆਂ ਲਈ ਆਪਣੇ ਜਿੰਨੇ ਵੀ ਆ, ਅਤੇ ਇਹਦੇ ਲਾ ਲਈਦੇ ਆ 4-4 ਸੈੱਟ। ਫਿਰ ਬਾਈ ਟਰਾਈ ਕਰਤੀ ਆ, ਕੰਮ ਡਨ, ਅਤੇ ਮਸਾਂ ਡੌਲਿਆਂ 'ਚ ਪਾ ਲਈ ਆ ਜਾਨ। ਉਸ ਤੋਂ ਬਾਅਦ ਫਿਰ ਆਪਾਂ ਲਾਉਣੀ ਆ ਜੀ ਚੈਸਟ। ਚੈਸਟ ਲਾ ਕੇ ਚੈਸਟ ਜਿੰਨੀ ਵਧੀਆ ਮਤਲਬ ਕਿ ਥੋੜ੍ਹੀ ਹੈਵੀ ਜਿਹੀ ਲੱਗੇ ਅਤੇ ਵਧੀਆ ਰਹਿੰਦੀ ਆ, ਅਤੇ ਇਹਦੇ ਨਾਲ ਹੀ ਧੱਕੇ ਵੱਜਦੇ ਆ। ਫਿਰ ਅਗਲੇ ਪਾਸੇ ਜਾਫੀਆਂ ਨੂੰ ਧੱਕ ਧੱਕ ਹੰਦਿਆਂ 'ਚ ਲਿਆਂਦਾ ਜਾਂਦਾ ਵਾ, ਅਤੇ ਨਹੀਂ ਤਾਂ ਉੱਦਾਂ ਜਾਫੀ ਫਿਰ ਅੱਗੇ ਬਹੁਤ ਧੱਕੇ ਮਾਰਦੇ ਆ। ਫਿਰ ਆ ਜਾਂਦਾ ਸਭ ਤੋਂ ਜ਼ਹਿਰੀਲਾ ਕੰਮ ਆਪਣੇ ਡੰਡਾਂ ਦਾ ਅਤੇ ਛਪਾੜੇ। ਅਤੇ ਇਹਦੇ ਨਾਲ ਇਹ ਹੋ ਜਾਂਦਾ ਕਿ ਆਪਣੇ ਜਿੰਨੇ ਵੀ ਆ ਸਾਰੀ ਆਲ ਓਵਰ ਬਾਡੀ ਆ ਫੁੱਲ ਮਾਰਦੀ ਜ਼ੋਰ। ਇਹਦੇ ਨਾਲ ਵੱਜਦੀਆਂ ਛਾਲਾਂ ਅਤੇ ਨਾਲ ਬਣਦੇ ਆ ਜਹਾਜ਼, ਅਤੇ ਇੱਦਾਂ ਹੀ ਗੱਲ ਬਣਦੀ ਫਿਰ। ਅਤੇ ਲਾਗੇ ਬੈਠਾ ਮੁੰਡਾ ਆਪਣੇ ਵੱਲ ਵੇਖੀ ਜਾਂਦਾ ਵੀ ਇਹ ਭਲਵਾਨ ਕੀ ਕਰੀ ਜਾਂਦਾ। ਅਤੇ ਡੰਡਾਂ ਤੋਂ ਬਿਨਾਂ ਬੰਦਾ ਕਾਹੇ ਜੋਗਾ ਨਹੀਂ ਆ, ਡੰਡ ਬਹੁਤ ਜ਼ਰੂਰੀ ਆ। ਅਤੇ ਮਤਲਬ ਜ਼ਿਆਦਾ ਜਿੰਨੇ ਵੀ jim ਵਾਲੇ ਮੁੰਡੇ ਆ ਬਹੁਤ ਉੱਦਾਂ ਕਈ ਘੱਟ ਮਾਰਦੇ ਆ ਡੰਡ, ਮਤਲਬ ਕਿ ਜ਼ਿਆਦਾ ਉਹਨਾਂ ਦਾ jim ਵੱਲ ਹੁੰਦਾ ਧਿਆਨ, ਅਤੇ ਕਈ ਮਾਰਦੇ ਵੀ ਆ, ਅਤੇ ਵਧੀਆ ਵਾ ਚੀਜ਼ ਅਤੇ ਮਾਰਨੇ ਚਾਹੀਦੇ ਆਪਾਂ ਨੂੰ। ਆਹ ਆਪਣਾ ਵੀ ਜੂਸ ਵਾਲਾ, ਇਹਦੇ ਕੋਲ ਪੱਕਾ ਜੂਸ ਲੱਗਾ, ਜੂਸ ਪੀਦਾ ਵਾ ਸਿਰ ਤੋਂ। ਅਤੇ ਤੇ ਬਣਾ ਦੇ, ਦੋ ਗਲਾਸ ਬਣਾ ਦੇ, ਇਹਨੂੰ ਕਹਿ ਦਿੱਤਾ ਵਾ। ਆ ਗਿਆ ਵਾ। ਕਿੱਦਾਂ, ਕੀ ਹਾਲ ਆ?
ਜੀ ਭਾਜੀ। ਵਧੀਆ ਸਰ।
ਕਿੱਥੇ ਰਹਿੰਦਾ ਫਿਰ?
ਇੱਥੇ ਹੀ ਆ ਮੈਂ ਤਾਂ।
ਜੂਸ ਬਣਾਏਗਾ ਵਧੀਆ?
ਕਿਹੜਾ ਮਿਕਸ ਹੀ ਕਰਾਂ?
ਮਿਕਸ ਬਣਾ ਦੇ ਵਧੀਆ ਜਿਹਾ।
ਠੀਕ।
ਤੇ ਮੇਰੀ ਗੱਲ ਸੁਣ, ਵਲੌਗ ਦੇ ਵਿੱਚ ਆਉਣ ਡਿਆ ਵਾ, ਹੁਣ ਤੇਰੀ ਪ੍ਰਮੋਸ਼ਨ ਵੀ ਹੋ ਗਈ, ਜੂਸ ਵਧੀਆ ਬਣਾਇਆ ਕਰ।
ਹਾਂਜੀ। ਠੀਕ।
ਹਾਂ, ਹਾਈ ਕਰਦੇ ਸਾਰਿਆਂ ਨੂੰ।
ਠੀਕ।
ਠੀਕ ਆ, ਦੱਸ ਦੇ ਆਪਣੀ ਕਿੱਥੇ ਆ ਰੇੜੀ ਰੂੜੀ, ਕਿੱਥੇ ਤੇਰੀ, ਦੱਸ ਦੇ, ਸਾਰੇ ਪੀਣ ਆਇਆ ਕਰਨਗੇ ਜਿੰਨੇ ਵਹਿੰਦੇ ਲਾਗੇ ਬੰਨੇ।
ਇਹ ਮਹਿਤਾ ਚੌਕ 'ਚ ਲੱਗੀ ਆ ਰੇਹੜੀ, ਵਿਜੇ ਡੇਅਰੀ ਦੇ ਸਾਹਮਣੇ।
ਹਾਂ ਠੀਕ ਆ, ਓਕੇ।
ਲੱਗ ਗਈ ਬਿਲਕੁਲ।
ਤੇ ਸਾਰੇ ਮਤਲਬ ਵੀ ਜਿੰਨੇ ਵੀ ਆ, ਚਲੋ ਹੈ ਨਾ, ਆਪਣਾ jim ਜਾਂ ਜੋ ਵੀ ਵਰਕਆਊਟ ਕਰਕੇ ਤੇ ਜੂਸ ਤੇ ਬਹੁਤ ਜ਼ਰੂਰੀ ਆ, ਮਤਲਬ ਹੈ ਨਾ, ਸਰੀਰ ਦਾ ਸਫਾਈ ਕਰਦਾ ਆਪਣੇ ਦੀ, ਤੇ ਪੀਣਾ ਚਾਹੀਦਾ ਸਾਰਿਆਂ ਨੂੰ। ਤੇ ਚਲੋ ਵਧੀਆ ਬਣਾਉਂਦਾ ਜੂਸ, ਆਪਣਾ ਪੁਰਾਣਾ ਮਿੱਤਰ ਆ ਇਹ। ਗੁੱਡ। ਬਾਕੀ ਲਓ ਜੀ, ਲੈਣ ਤਾਂ ਸ਼ੇਰ ਨੇ ਜੂਸ।
ਲਓ ਸਰ।
ਜੂਸ ਦਾ ਪਤਾ ਕੀ ਚੱਕਰ ਆ ਵੀ ਇੱਕ ਤੇ ਅਸੀਂ ਆ ਜੀਦਾ ਇੱਥੇ jim, ਫਿਰ jim ਤਾਂ ਉੱਥੇ ਸਾਡੇ ਵੀ ਹੈਗਾ ਵਾ ਗਰਾਊਂਡ ਤੇ ਬਹੁਤ ਵਧੀਆ ਬਣਿਆ, ਤੇ ਨਾਲ ਗਰਾਊਂਡ ਵੀ ਲੱਗ ਜਾਂਦੀ ਉੱਥੇ। ਪਰ ਇਹ ਆ ਵੀ ਇੱਥੇ jim ਆਉਣ ਦੇ ਨਾਲ ਜੂਸ ਜਾਸ ਪੀਦਾ ਉੱਦਾਂ, ਫਿਰ ਇਹ ਜੂਸ ਦੀ ਘਾਲ ਹੋ ਜਾਂਦੀ, ਪੀਤਾ ਪੂਤਾ ਨਹੀਂ ਜਾਂਦਾ ਹਨਾ। ਵੀ ਸਪੈਸ਼ਲ ਕੋਈ ਜਾਊਗਾ ਇਹ ਤੇ ਸਪੈਸ਼ਲ ਫਿਰ ਆਉਣਾ ਪੈਂਦਾ, jim ਆਉਣਾ ਪੈਂਦਾ, ਆਉਂਦਾ ਹੀ ਆ ਬੰਦਾ ਹੈ ਨਾ ਆਪਣਾ। ਚਲੋ ਇਹ ਕੰਮ ਹੀ ਆ ਹੁਣ, ਜਿੰਨਾ ਚਿਰ ਇਹ ਕਰਾਂਗੇ ਮਿਹਨਤ ਮੂਹਨਤ ਹੈ ਨਾ, ਤੇ ਫੇਰ ਹੀ ਗੱਡੀ ਚੱਲਦੀ ਆ। ਤੇ ਫਿਰ ਇਹਦੇ ਕਰਕੇ ਨਾਲ ਜੂਸ ਪੀਤਾ ਜਾਂਦਾ ਵਾ, ਨਾਲ ਆਪਣਾ ਜੋ ਵੀ ਡਾਈਟ 'ਚ ਹੋਰ ਕੁਛ ਲੈਣਾ ਵਾ ਹੈ ਨਾ, ਚਿਕਨ ਬੱਕਰਾ ਜੋ ਵੀ ਆ, ਇੱਥੋਂ ਬਾਜ਼ਾਰ ਤੋਂ ਲੈ ਜਾਈਦਾ ਫਿਰ ਸਵੇਰੇ ਸਵੇਰੇ, ਮੁੜ ਕੇ ਫਿਰ ਬਣਿਆ ਹੁੰਦਾ ਉਸ ਹਿਸਾਬ ਨਾਲ ਖਾ ਲਈਦਾ। ਤੇ ਠੀਕ ਆ, ਸਾਰੇ ਚੈੱਕ ਕਰਦੇ ਫਿਰ ਜੂਸ ਕਿੱਦਾਂ ਦਾ, ਵਧੀਆ ਹੀ ਹੁੰਦਾ ਵਾ ਸ਼ੇਰ ਦਾ। ਓਕੇ, ਕੀ ਸੋਚੀਏ ਤੁਹਾਡਾ ਦੱਸੋ?
ਸਾਨੂੰ ਵੀ ਕਿਤੇ ਬਣਾ ਦਿਓ ਕਿਤੇ ਸਟਾਰ ਕਬੱਡੀ ਦੇ ਕਿਤੇ, ਤੁਹਾਡਾ ਹੱਥ ਪੈਂਦਾ ਵਾ।
ਨਹੀਂ ਨਹੀਂ, ਬਣਾ ਦਿੰਦੇ ਆ। ਇਹ ਆਪਣਾ ਮਿੱਤਰ ਆ ਮਾਣੀ, ਇਹ ਆਉਂਦਾ ਹੁੰਦਾ ਗਰਾਊਂਡੇ, ਹੁੰਦੀ ਗਰਾਊਂਡੇ ਆਉਂਦਾ, ਤੇ ਮੈਂ ਕਿਹਾ ਵੀ ਮਾਣੀ ਨੂੰ ਵੀ ਲੈ ਆਈਏ ਵਿੱਚ।
ਹਾਂਜੀ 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 ਹਾਂਜੀ, ਕਰੋ ਕਿਰਪਾ ਭਲਾ ਜੀ।
ਹੋਰ ਕਰਦੇ ਆ ਹੁਣ, ਉਹ ਵੀ ਅੱਗੇ ਹਰਨ ਮਾਰੀ ਜਾਂਦੇ ਆ, ਅੱਗੇ ਆ ਜਾ ਤੂੰ।
ਹਾਰਨ ਮਾਰੀ ਜਾਂਦੇ, ਕੋਈ ਨਹੀਂ, ਤੁਹਾਡੇ ਲਈ ਜਾਨ ਵੀ ਹਾਜ਼ਰ ਵਾ, ਆਜੋ, ਉਹ ਕਰ ਦਾਂਗੇ।
ਠੀਕ ਆ, ਕੋਈ ਨੀ, ਗਰਾਊਂਡੇ ਦਾ ਆਇਆ ਕਰ ਫਿਰ।
ਗਰਾਊਂਡ ਤੇ ਮੈਂ ਲਾਉਣਾ, ਮੈਂ ਤਾਂ ਭਾਜੀ ਖਾੜੇ ਭਲਾਨਾ ਦੇ।
ਚੱਲ ਠੀਕ ਆ ਫਿਰ, ਵਧੀਆ ਫਿਰ ਵਧੀਆ। ਕੋਈ ਨੀ, ਗਰਾਊਂਡ ਤਾਂ ਆ ਫਿਰ, ਗਰਾਊਂਡ ਅਜੇ ਮਹੀਨਾ ਕੁ ਵਿਹਲਾ ਹੀ ਆ ਮੈਂ।
ਹਾਂਜੀ ਹਾਂਜੀ, ਗਰਾਊਂਡ ਮਾਰਦਾ ਕਿਹੜਾ ਮੈਂ। ਓਕੇ ਭਾਜੀ।
ਚੱਲ ਠੀਕ ਆ, ਓਕੇ। ਮਾਣੀ ਕਹਿੰਦਾ ਵੀ ਬਣਾ ਦੋ ਮੈਨੂੰ ਵੀ, ਉਦਾਂ ਮਿਹਨਤ ਕਰਦਾ ਪੂਰੀ ਇਹ ਸ਼ੇਰ। ਤੇ ਮੁੰਡਾ ਗਰਾਊਂਡੇ ਆਉਂਦਾ ਸੀ, ਮੈਂ ਕਿਹਾ ਵੀ ਚੱਲ ਆਇਆ ਕਰ ਉੱਥੇ ਆਪਣੀ। ਹੁਣ ਖਾੜੇ ਜਾਣ ਲੱਗ ਪਿਆ ਵੀ ਖਾੜੇ ਵੀ ਚਲੋ ਵਧੀਆ ਵਾ, ਤੇ ਜਿਹੜੀ ਗਰਾਊਂਡ ਪ੍ਰੈਕਟਿਸ ਆ ਜਿੰਨਾ ਚਿਰ ਨਹੀਂ ਕਰੂ ਓਨਾ ਚਿਰ ਫਿਰ ਕਿੱਥੋਂ ਬੰਦਾ ਪਲੇਅਰ ਬਣਦਾ। ਇਹ ਗਰਾਊਂਡ ਦਾ ਮੁੰਡਾ ਸੀ ਆਪਣੀ ਦਾ, ਤੇ ਗਰਾਊਂਡ ਤਾਂ ਲਾਉਣੀ ਪੈਣੀ ਆ। ਖਾੜਾ ਵੀ ਮਤਲਬ ਖਾੜਾ ਤਾਂ ਲਾਉਣਾ ਹੀ ਚਾਹੀਦਾ ਵਾ। ਸਵੇਰੇ ਸਵੇਰੇ ਲਾਓ ਖਾੜਾ ਜਿੱਦਾਂ ਹੈ ਨਾ, ਤੇ ਸ਼ਾਮ ਨੂੰ ਆਪਣੀ ਗਰਾਊਂਡ ਪ੍ਰੈਕਟਿਸ ਕਰ ਲਓ ਤੇ ਵਧੀਆ ਵਾ। ਜਿੰਨਾ ਚਿਰ ਆਪਾਂ ਪ੍ਰੈਕਟਿਸ ਨਹੀਂ ਕਰਦੇ ਗਰਾਊਂਡ ਦੇ ਵਿੱਚ ਹੈ ਨਾ, ਗੇਮ ਨਹੀਂ ਲਾਉਂਦੇ, ਓਨਾ ਚਿਰ ਕਬੱਡੀ ਦਾ ਨਹੀਂ ਪਤਾ ਲੱਗਦਾ। ਤੇ ਜਿੰਨੇ ਵੀ ਆਪਣੇ ਮਿੱਤਰ ਆ ਨਵੇਂ, ਮਤਲਬ ਕਿ ਕਬੱਡੀ ਨੂੰ ਚਾਹੁਣ ਵਾਲੇ ਜਿਹੜੇ ਨਵੇਂ ਮੁੰਡੇ ਆ, ਜਿੰਨਾ ਚਿਰ ਮਤਲਬ ਟ੍ਰੇਨਿੰਗ ਨਹੀਂ ਕਰਦੇ, ਟ੍ਰੇਨਿੰਗ ਤੋਂ ਬਿਨਾਂ ਕਬੱਡੀ ਦਾ ਔਖਾ ਵਾ। ਜੇ ਕਬੱਡੀ ਖੇਡਣੀ ਤਾਂ ਪਹਿਲਾਂ ਟ੍ਰੇਨਿੰਗ ਕਰਨੀ ਪੈਣੀ ਆ। ਓਕੇ।